ਦੇਖੋ ਕੀ ਹਾਲ ਆ। ਹੁਣ ਦਰਵਾਜ਼ਾ ਖੋਲ੍ਹਿਆ, ਬਾਰਿਸ਼ ਰੁਕੀ ਆ ਤੇ ਬਾਹਰ ਨਿਕਲੇ ਆ। ਵੀ ਕਿਸੇ ਲਈ ਤਾਂ ਸੁਹਾਨਾ ਮੌਸਮ ਆ ਤੇ ਕਿਸੇ ਜਿਹੜੇ ਗਰੀਬ ਆ ਵਿਚਾਰੇ, ਉਹਨਾਂ ਲਈ ਤੇ ਮੈਂ ਕਹਿੰਦਾ ਬਰਸਾਤ ਜ਼ਹਿਰ ਹੀ ਆ। ਗਰੀਬਾਂ ਲਈ ਬਰਸਾਤ ਨਹੀਂ, ਗਰੀਬਾਂ ਲਈ ਬਰਸਾਤ ਤਾਂ ਆ ਦੇਖੀ, ਦੇਖ ਸਕਦਾ ਪਾਗਲ ਭੈਣ ਨਾ। ਇਹ ਪ੍ਰੀਤ, ਪਾਲਿਸ਼ ਲੈਣੀ ਆ?
ਨਹੀਂ।
ਮੂੰਹ ਨੂੰ ਕਰ ਲਈ, ਦੇਖ ਲੈ। ਕੀਤੀ ਹੋਈ ਆ, ਦਿਖਾਈ ਕਿੱਥੇ ਕੀਤੀ ਆ ਪਾਲਿਸ਼। ਤੁਹਾਨੂੰ ਬਾਰਿਸ਼ ਦੀ ਆਵਾਜ਼ ਆ ਰਹੀ ਹੋਣੀ ਆ, ਬਹੁਤ ਤੇਜ਼ ਬਾਰਿਸ਼ ਹੋਈ ਪਈ ਆ। ਤੇ ਬਾਰਿਸ਼ ਨੇ ਹਾਲ ਵੇਖੋ ਸਾਡੇ ਘਰ ਦਾ ਕੀ ਬਣਾ ਤਾ ਵਾ, ਦੇਖੋ ਬਹੁਤ ਖਤਰਨਾਕ ਬਾਰਿਸ਼ ਆ।
ਗੋਡੇ ਪਾਣੀ ਹੋ ਗਿਆ।
ਗੋਡੇ ਗੋਡੇ ਪਾਣੀ ਹੋ ਗਿਆ ਬਾਹਰ। ਆਹ ਵੇਖ ਲਓ ਦੋਸਤੋ, ਕੀ ਹਾਲ ਹੋ ਗਿਆ ਸਾਡੀ ਕਿਚਨ ਦਾ ਵੀ। ਦੇਖੋ ਪਾਣੀ, ਸਵੇਰੇ 6 ਵਜੇ ਦਾ Vlog ਦੇਖੋ ਬਈ, ਕੀ ਹਾਲਾਤ ਬਣੇ ਹੋਏ ਆ। ਚੱਲ ਭੈਣੇ ਦੇ ਉੱਤੇ, ਕਿਤੇ ਗਿੱਲੀ ਹੋ ਜਾਵੇਂ। ਪਰਾਤ ਵੀ ਚੱਕ ਲਈਏ ਬਈ, ਥੱਲੇ ਮੱਛੀਆਂ ਤੈਰਨ ਡਈਆਂ ਨੇ ਰਸੋਈ 'ਚ ਵੀ। ਬਾਹਲੇ ਮੰਦੇ ਹਾਲ ਨੇ ਭਰਾਵਾ, ਕੀ ਕਰੀਏ। ਇਸੇ ਕਰਕੇ ਅਸੀਂ ਆਹ ਕੋਠੀ ਵੇਚਣੇ ਲਾਈ ਆ ਦੋਸਤੋ, ਪਾਣੀ ਬਹੁਤ ਆ ਜਾਂਦਾ ਅੰਦਰ। ਦੇਖੋ ਪਾਣੀ ਅੰਦਰ ਕਿਵੇਂ ਭੱਜਿਆ ਆ ਰਿਹਾ, ਦੇਖੋ ਜਿਵੇਂ ਮੈਂ ਨਦੀ ਹੁੰਦੀ ਆ। ਬਾਹਰ ਤਾਂ ਇਦੋਂ ਵੀ ਜ਼ਿਆਦਾ ਪਾਣੀ ਭਰ ਚੁੱਕਿਆ ਵਾ ਪੂਰਾ। ਬਾਹਰ ਇਹ ਕੀ ਨਿਕਲੇ ਨਾ ਅਸੀਂ ਗੇਟ ਚੋਂ, ਪਾਣੀ ਸਾਰਾ ਹੀ ਆਣਾ ਅੰਦਰ ਨੂੰ ਇੱਕਦਮ ਹੀ। ਦੇਖੋ ਕੀ ਹਾਲ ਆ। ਹੁਣ ਦਰਵਾਜ਼ਾ ਖੋਲ੍ਹਿਆ, ਬਾਰਿਸ਼ ਰੁਕੀ ਆ ਤੇ ਬਾਹਰ ਨਿਕਲੇ ਆ। ਮੈਂ ਕਿਹਾ ਦੇਖੀਏ ਤਾਂ ਸਹੀ ਬਾਹਰ ਦਾ ਕੀ ਹਿਸਾਬ ਆ। ਡਸਟਬਿਨ ਕਿੱਧਰ ਗਿਆ? ਮੈਨੂੰ ਲੱਗਦਾ ਕੋਈ ਚੱਕ ਕੇ ਤਾਂ ਨਹੀਂ ਲੈ ਗਿਆ। ਢੱਕਣ ਉਹ ਡਸਟਬਿਨ ਦਾ ਚੱਲ ਗਿਆ। ਦੇਖੋ ਬਾਈ ਵੈਦਰ। ਪ੍ਰੀਤ ਨੂੰ ਵੀ ਕੱਢੋ ਬਾਹਰ, ਉਹਨੂੰ ਕਹੋ ਚੱਕੋ ਵਾਈਪਰ ਵੂਪਰ। ਗਲੀ ਦੇਖੋ ਖਾਲੀ ਹੋ ਗਈ ਦੀ ਆ, ਗਲੀ ਬਿਲਕੁਲ ਖਾਲੀ ਆ ਪਾਣੀ ਨਾਲ। ਸਾਰਾ ਪਾਣੀ ਤਾਂ ਸਾਡੇ ਘਰ ਦੇ ਅੰਦਰ ਆ ਗਿਆ ਦਾ। ਮੈਂ ਪਾਣੀ ਨਿਕਲਿਆ, ਪਤਾ ਕੀ ਹਾਲ ਕਰ ਗਿਆ ਪਾਣੀ। ਦੇਖੋ ਬਾਹਰ ਵੀ ਦਿਖਾਨੇ ਆ ਤੁਹਾਨੂੰ, ਦੇਖੋ ਕੀ ਹਾਲ ਹੋ ਗਿਆ ਵਾ। ਹੁਣ ਪਾਣੀ ਨਿਕਲਿਆ ਵਾ, ਦੇਖੋ ਕੀ ਹਾਲ ਕਰ ਗਿਆ ਪਾਣੀ। ਐਡੇ ਵੱਡੇ ਘਰ ਦੇ ਵਿੱਚ ਸਫਾਈ ਕਰਨੀ ਵੀ, ਧੂੜਾਂ ਨਿਕਲ ਜਾਣੀਆਂ ਸਾਰਿਆਂ ਦੀਆਂ ਗਰਮੀ ਦੇ ਵਿੱਚ। ਕੰਮ ਵਾਲੀ ਨੇ ਨਾ 9-10 ਵਜੇ ਜਾ ਕੇ, ਮੈਂ ਕਿਹਾ ਉਨੀ ਨੂੰ ਵਾਈਪਰ ਫੇਰ ਦੇ ਪ੍ਰੀਤ, ਚੱਲ ਉਹ ਤਾਂ ਨਿਕਲ ਜੇਗੀ, ਨਹੀਂ ਤਾਂ ਸਮੈਲ ਪੈ ਜਾਣੀ ਆ ਘਰੇ। ਮਾਤਾ ਸਾਡੇ ਲੱਗ ਪਿਆ ਕਰੇਲੇ ਘਰੇੜਨ, ਪਿੰਡੋਂ ਲੈ ਕੇ ਆਏ ਕਰੇਲੇ।
ਹੋਰ ਕੁਛ ਤੇ ਕਰ ਨਹੀਂ ਸਕਦੀ ਗਾਇਜ਼ ਮੈਂ, ਨਾ ਤੇ ਮੈਂ ਇੱਥੇ ਘੁੰਮ ਸਕਦੀ ਆਂ, ਜੇ ਡਿੱਗ ਗਈ ਤੇ ਹੋਰ ਕਿਤੇ ਲੱਤ ਬਾਂਹ ਤੁੜਾ ਕੇ ਬਹਿ ਜਾਵਾਂਗੀ ਮੈਂ।
ਮੈਂ ਕਿਹਾ ਤੂੰ ਬੈਠੀ ਰਹਿ ਮਾਤਾ।
ਲੱਗੀ ਐ ਤੇ ਮੈਨੂੰ ਕਹਿੰਦੀ, "ਮੰਮੀ, ਤੂੰ ਤੇ ਆਰਾਮ ਨਾਲ ਮੰਜੇ ਤੇ ਹੀ ਬਹਿ ਜਾ।" ਤੇ ਫਿਰ ਬੈਠੇ ਬੈਠੇ ਬੁੱਢਿਆਂ ਦਾ ਇਹੀ ਕੰਮ ਐ।
ਕਿਚਨ ਦਾ ਵੀ ਦੇਖੋ ਕੀ ਹਾਲ ਹੋ ਗਿਆ ਸਾਡੀ ਦਾ। ਦੇਖੋ ਕਿਚਨ ਵੀ, ਮੈਂ ਉਰੇ ਲੰਗਰ ਪਾਣੀ ਬਣਨਾ ਵਾ। ਦੇਖੋ ਕੀ ਹਾਲ ਆ ਕਿਚਨ ਦਾ, ਦੇਖੋ ਨਰਕ ਪਏ ਦਾ। ਚਲੋ ਗਾਇਜ਼, ਕਰਾ ਦਈਏ ਪ੍ਰੀਤ ਨਾਲ ਹੈਲਪ ਤੇ ਕਰਾ ਦਈਏ ਘਰ ਸਾਫ਼।
ਦੇਖੋ ਬਾਈ, ਦੇਖੋ ਪਾਣੀ।
ਓਦਾਂ ਮੌਸਮ ਠੰਡਾ ਰਵੇ, ਮੀਂਹ ਮੂੰਹ ਨਾ ਆਵੇ ਬਾਬਾ। ਬਹੁਤ ਵਿਚਾਰੇ ਜਿਹੜੇ ਗਰੀਬ ਹੁੰਦੇ ਆ ਹਨਾ, ਆ ਗਰੀਬਾਂ ਅਸੀਂ ਆਪ ਬਹੁਤ ਔਖਾ ਹੋ ਜਾਂਦਾ, ਸਾਡਾ ਘਰ ਭਰ ਜਾਂਦਾ ਵਾ।
ਦੇਖੋ ਪਾਣੀ, ਸਾਡਾ ਆਪ ਘਰ ਸਾਰਾ ਪਾਣੀ ਨਾਲ ਭਰ ਜਾਂਦਾ। ਦੇਖੋ ਦਰਿਆ ਹੀ ਬਣਿਆ ਪਿਆ ਵਾ।
ਤੇ ਜਿਹੜੇ ਵਿਚਾਰੇ ਰਹਿੰਦੇ ਝੌਂਪੜੀਆਂ ਤਾਂ ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ।
ਹਾਂ, ਮਾੜੇ ਬੰਦਿਆਂ ਦਾ ਕੋਈ, ਕਿਸੇ ਲਈ ਤਾਂ ਸੁਹਾਨਾ ਮੌਸਮ ਆ ਤੇ ਕਿਸੇ ਜਿਹੜੇ ਗਰੀਬ ਆ ਵਿਚਾਰੇ ਉਹਨਾਂ ਲਈ ਤੇ ਮੈਂ ਕਹਿੰਦਾ ਬਰਸਾਤ ਜ਼ਹਿਰ ਹੀ ਆ।
ਸਿਆਪਾ ਹੀ ਆ ਇੱਕ ਹਿਸਾਬ।
ਗਰੀਬਾਂ ਲਈ ਬਰਸਾਤ ਨਹੀਂ, ਗਰੀਬਾਂ ਲਈ ਬਰਸਾਤ ਤਾਂ ਆ ਦੇਖੀ, ਦੇਖ ਸਕਦਾ ਪਾਗਲ ਭੈਣ ਨਾ ਦੇਖੀ ਕਿਵੇਂ ਗਿਆ ਵਾ ਸਾਲੇ ਦਾ ਪਾਗਲ ਥਾਰ ਵਾਲਾ।
ਉਹ ਕੀ ਹੋਇਆ? ਪਾਗਲ ਜਿਹਾ,
ਹੁਣ ਕੱਢ ਤੇਜ਼ ਸਾਲਿਆ, ਹੁਣ ਕੀ ਹੋ ਗਿਆ ਵਾ ਤੈਨੂੰ?
ਅਕਲ ਹੀ ਨਹੀਂ ਲੋਕਾਂ ਨੂੰ ਚਲਾਉਣ ਦੀ, ਹੂੜ ਮੱਤ ਕਰਦੇ ਆ।
ਅਕਲ ਹੀ ਨਹੀਂ ਦੇਖ ਸਾਲਾ ਕਿਵੇਂ ਹੈਂ। ਦੇਖੋ ਪਾਣੀ ਬਈ ਸਮੁੰਦਰ ਹੀ ਬਣੇ ਪਏ ਨੇ। ਗੁਰਦੁਆਰਾ ਸਾਹਿਬ ਆਏ ਸੀ ਮੱਥਾ ਟੇਕਣ ਵਾਸਤੇ ਤੇ ਪਾਣੀ ਬਹੁਤ ਭਰਿਆ ਹੋਇਆ ਵਾ। ਪਹਿਲਾਂ ਸਵੇਰੇ ਆਉਣਾ ਸੀ, ਸਵੇਰੇ ਪਾਣੀ ਮੀਂਹ ਬਹੁਤ ਪੈ ਰਿਹਾ ਸੀ, ਇਸ ਕਰਕੇ ਸਵੇਰੇ ਨਿਕਲਿਆ ਨਹੀਂ ਗਿਆ। ਫਿਰ ਮੈਂ ਭਾਲੂ ਨੂੰ ਹੁਣ ਤਿਆਰ ਕੀਤਾ। ਭਾਲੂ ਵੀ ਸਵੇਰ ਦਾ ਅੱਜ ਮੇਰਾ ਥੱਕ ਗਿਆ ਵਾ, ਵਾਈਪਰ ਮਾਰ ਮਾਰ ਕੇ, ਹਨਾ, ਵਾਈਪਰ ਮਾਰ ਮਾਰ ਕੇ ਥੱਕ ਗਿਆ ਭਾਲੂ।
ਕੁੜੀ ਸੀਗੀ ਤਾਂ ਹੀ ਤਾਂ ਹੂੜ ਮੱਤ ਸੀ।
ਹਾਂ, ਇਹ ਛੋਕਰੀ ਆ, ਇਹ ਛੋਕਰੀਆਂ ਦੇ ਦਿਮਾਗ ਇਹੋ ਜਿਹੇ ਹੁੰਦੇ ਆ। ਲੋ ਵੀ ਦੋਸਤੋ, ਮੱਥਾ ਟੇਕ ਲਿਆ ਆਪਾਂ ਤੇ ਹੁਣ ਆਪਾਂ ਚੱਲੇ ਆ ਰਿਲਾਇੰਸ ਫਰੈਸ਼। ਥੋੜ੍ਹੀ ਜਿਹੀ ਘਰ ਦੀ ਗਰੋਸਰੀ ਲੈਣੀ ਆ। ਲੈ ਪ੍ਰੀਤ ਨੇ ਆਪਣਾ ਖਾਣ ਪੀਣ ਦਾ ਵੀ ਥੋੜਾ ਮਟੀਰੀਅਲ ਲੈਣਾ ਵਾ। ਪ੍ਰੀਤ ਆਈਸਕ੍ਰੀਮ, ਆਈਸਕ੍ਰੀਮ
ਮੈਂ ਤੁਹਾਨੂੰ ਪਾਣੀ ਕਿਹਾ ਸੀ ਰੱਖ ਲਿਓ।
ਰੱਖਿਆ ਪੁੱਤ ਪਾਣੀ।
ਬਹੁਤ ਚਾਟ ਸਵਾਦ ਨਹੀਂ ਸੀ ਆਈ ਇੱਥੇ ਖਾਈਏ।
ਚੁੱਪ ਕਰ ਜਾ ਹੁਣ, ਤੂੰ ਖਾ ਤਾਂ ਲਈ ਸੀ ਉੱਥੇ, ਇੰਨਾ ਕੁਝ ਖਾ ਕੇ ਆਇਆ ਪਿੰਡੋਂ, ਇੰਨਾ weight ਵੀ ਵਧਾ ਕੇ ਆਇਆ ਮੈਂ, ਹੁਣ ਤੂੰ ਚਾਟ ਹੀ ਖਾਈ ਜਾਨੀ ਆ ਪੁੱਤ।
ਪਾਪੜੀ ਤਾਂ ਪਾਈ ਨਹੀਂ ਸੀ ਉਹ। ਚਾਟ ਖਾਂਦੇ ਆ ਬਣਾਉਂਦੇ ਆਪਾਂ। ਕਿ ਤੂੰ ਬਿਲਕੁਲ ਗੋਲ ਗੱਪੇ ਵਰਗੀ ਆ। ਮੈਂ ਕਿਹਾ ਤੂੰ ਬਿਲਕੁਲ ਸੁੱਕੀ ਪਾਪੜੀ ਵਰਗੀ।
ਹਾਂ ਦੇਖੋ, ਨਾਲ ਹੀ ਕੰਟੈਂਟ ਦੱਸਦੀ ਹੈ ਕਿ ਕੰਟੈਂਟ ਦੇ ਬਹਾਨੇ ਨਾਲ ਖਵਾ ਦੂਗਾ ਮੈਨੂੰ, ਐ ਨਹੀਂ ਮੈਂ ਖਵਾਉਣ ਲੱਗਿਆ ਤੈਨੂੰ ਭੇਡੋ।
ਕਿ ਤੂੰ ਤਾਂ ਭੱਲੇ ਵਾਂਗੂ ਫੁੱਲੀ ਪਈ ਆ,
ਨਹੀਂ ਤੂੰ, ਮੈਂ ਨਹੀਂ ਕਹਿੰਦਾ,
ਪਾਪੜੀ ਵਾਂਗੂ ਸੁੱਕਿਆ ਹੋਇਆ।
ਮੈਂ ਨਹੀਂ ਕਹਿੰਦਾ ਤੈਨੂੰ, ਤੂੰ ਰਹਿ ਨਹੀਂ ਦੇ। ਚੱਲ ਆ ਯਾਰ ਰਿਲਾਇੰਸ ਫਰੈਸ਼ ਤੇ ਚੱਲ ਜਾ।
ਮੈਂ ਸਮਾਨ ਆਪਣਾ ਵੀ ਲੈਣਾ। ਉਹ
ਕਿਹੜਾ ਉਰੋਂ ਨਹੀਂ ਮਿਲਣਾ ਪੁੱਤ, ਪਤਾ ਨਹੀਂ ਕਿੱਥੋਂ ਮਿਲੂਗਾ, ਬਟ ਉਰੋਂ ਨਹੀਂ ਮਿਲਦਾ ਹੁੰਦਾ।
ਕਿੱਥੋਂ ਮਿਲੂਗਾ? ਉਹ ਦੂਸਰਾ
ਚਲੋ ਕਿਹੜਾ
ਜਿਹੜਾ ਮੈਨੂੰ ਚਾਹੀਦਾ।
ਤੈਨੂੰ ਸਭ ਕੁਝ ਹੀ ਚਾਹੀਦਾ, ਉਰੋਂ ਕੁਝ ਨਹੀਂ ਮਿਲਣਾ। ਮੈਂ ਪੈਸੇ ਨਹੀਂ ਲੈ ਕੇ ਆਇਆ। ਚਲੋ ਗਾਈਜ਼, ਲੈ ਲਈ ਰਿਲਾਇੰਸ ਤੇ ਪਹੁੰਚ ਗਏ ਆ। ਥੋੜੀ ਜਿਹੀ ਘਰ ਦੀ ਗਰੋਸਰੀ ਲੈਣੀ ਆ। ਵਾ ਪੇਟੀਐਮ ਵੀ ਨਹੀਂ ਹੈਗਾ, ਉਹ ਪੇਟੀਐਮ ਵਾਲਾ ਫੋਨ ਘਰੇ ਪਿਆ ਵਾ।
ਪੀਐਮ ਹੈਗਾ ਨਾ। ਝੂਠ।
ਨਾ ਝੂਠ ਝੱਟ ਕੋਈ ਨਹੀਂ। ਹੁਣ ਕੀ ਲੱਭੀ ਜਾਨੀ ਪਈ ਆ?
ਮੈਂ ਆਪਣੇ ਲਈ ਕੁਝ ਸਮਾਨ ਦੇਖਣਾ।
ਆਪਣੇ ਲਈ ਸਮਾਨ ਲੱਭ ਰਹੀ ਆ, ਦੇਖ ਲਓ ਦੋਸਤੋ। ਇਹ
ਹੋਰ ਕਿਹਦੇ ਲਈ ਦੇਖਣਾ ਮੈਂ? ਤੁਹਾਡੇ ਲਈ।
ਡਿਓ ਪਤਾ ਨਹੀਂ ਕਿੱਧਰ, ਡਿਓ ਹੀ ਨਹੀਂ ਲੱਭ ਰਹੇ ਮੈਨੂੰ ਤਾਂ ਉਰੇ। ਕਿੰਨੇ ਡੈਨਵਰ ਦੇਖਣਾ, ਡੈਨਵਰ ਹੈਗੀ। ਪਾਲਿਸ਼ ਲੈਣੀ ਆ, ਮੂੰਹ ਨੂੰ ਕਰ ਲਈ ਮਾੜੀ ਮੋਟੀ। ਹੈਂ ਇਹ ਪ੍ਰੀਤ, ਇਹ ਪ੍ਰੀਤ ਪਾਲਿਸ਼ ਲੈਣੀ ਆ, ਮੂੰਹ ਨੂੰ ਕਰ ਲਈ, ਦੇਖ ਲੈ ਕੀਤੀ ਹੋਈ ਆ, ਦਿਖਾਈ ਕਿੱਥੇ ਕੀਤੀ ਆ ਪਾਲਿਸ਼।
ਮੈਨੂੰ ਨਹੀਂ ਲੋੜ। ਨਹੀਂ ਜੀ, ਮੈਂ ਕੀ ਹੋਈ ਆ ਮੈਂ।
ਲੋ ਵੀ ਮਿੱਤਰੋ, ਲੈ ਲਈ ਆਪਾਂ ਗਰੋਸਰੀ ਬਰੋਸਰੀ। ਚਲੋ ਹੁਣ ਚੱਲੀਏ ਘਰੇ।
ਕੀ ਹੋਇਆ? ਘਬਰਾਹਟ ਹੋ ਰਹੀ ਆ?
ਦੇਖੋ, ਸਮਾਨ ਸੋਹਣਾ ਹੁੰਦਾ।
ਤੂੰ ਚੱਲ ਯਾਰ, ਨਿਕਲ ਬਾਬੂ, ਘਰੇ ਚੱਲ। ਘਰੇ ਪਹੁੰਚੇ ਆ ਮਸਾਂ।
200 ਰੁਪਏ ਦੇ ਦੋ ਮੈਨੂੰ।
200 ਰੁਪਏ ਕਿਉਂ ਦੇ ਦੋ? ਆਹ ਰੇੜੀ ਖੜੀ ਆ, ਹੁਣ ਕਹਿੰਦੀ ਮੈਂ ਰੇੜੀ ਤੋਂ ਸਮਾਨ ਦੇਖ ਲਾਂ। ਦੱਸੋ, ਆਹ ਰੇੜੀ ਖੜੀ ਆ, ਹੈਂ, ਹੁਣ ਇਹ ਹੱਲ ਕਰਦੀ ਪਈ ਆ।
ਦੇਖੂੰਗੀ, ਜੇ ਸੋਹਣਾ ਹੋਊਗਾ ਤਾਂ ਹੀ ਲਊਂਗੀ।
ਤੂੰ ਚੱਲ ਯਾਰ ਘਰੇ ਬਾਬੂ, ਹੁਣੇ ਦੇਖ ਇੰਨਾ ਖਰਚਾ ਕਰਾ ਕੇ ਆਈ ਆ, ਹੈਂ, ਇੰਨਾ ਸਮਾਨ ਲਿਆਂਦਾ ਵਾ, ਦੇਖ। ਹੈਂ, ਨਹੀਂ ਹੈਗੇ ਪੈਸੇ, ਮੇਰੀ ਜੇਬ ਚੋਂ ਨਾ ਕੱਢ ਪੈਸੇ।
ਹੁਣ ਤਾਂ ਜਨਾਨੀ ਨੂੰ ਦੋਗੇ ਨਾ ਜ਼ਿਆਦਾ, ਰੱਬ ਦਊਗਾ।
ਮੈਂ ਬਰਾਬਰ, ਰੱਬ ਨੇ ਮੈਨੂੰ ਬਥੇਰਾ ਦੇ ਦਿੱਤਾ ਵਾ। ਹਾਂ, ਰਜਾ ਤਾ ਹੀ ਰੱਬ ਨੇ ਮੈਨੂੰ।
ਤੇ
ਜਨਾਨੀ ਨੂੰ ਦੇ ਦੇ ਕੇ ਦੇਖ ਲਿਆ ਮੈਂ। ਬਾਹਰ ਆ ਜਾ, ਬਾਹਰ ਆ ਜਾ, ਬਾਹਰ ਆ ਜਾ ਮੋਟੇ, ਮੈਂ ਤੈਨੂੰ ਕਹਿੰਦਾ ਬਾਹਰ ਆ ਜਾ। ਹੈ ਨਹੀਂ ਮਿਲਣਾ ਹੁਣ ਕੱਖ ਵੀ।
ਉਦੋਂ ਵੀ ਨਹੀਂ ਤੁਸੀਂ ਮੈਨੂੰ ਲੈ ਦਿੱਤਾ ਇੱਕ ਵਾਰੀ ਪਹਿਲਾਂ।
ਯਾਰ ਉਰੋਂ ਲੈਣਾ ਵਾ, ਉੱਥੋਂ ਤੈਨੂੰ ਕਿਹਾ ਸੀ ਲੈ ਲੈ ਜੋ ਲੈਣਾ ਵਾ, ਪਾਣਾ ਨਹੀਂ ਐਵੇਂ ਲੈ ਲੈ, ਅੰਦਰ ਸਿੱਟਦੀ ਰਹਿੰਦੀ ਆ। ਹਾਂ, ਬਹੁਤ ਦੁਖੀ ਕਰਦੀ ਆ ਦੋਸਤੋ ਇਹ ਮਟੋਲਾ ਜਿਹਾ। ਚਲੋ ਚੱਲ, ਚੱਕ ਹੱਸ ਆਟਾ ਚੱਕ, ਚੀਨੀ ਚੱਕ, ਨਾਲੇ ਚੱਕ ਆਟਾ ਖੰਡ। ਇਹਨੇ ਚੱਕਣੀ ਨਹੀਂ, ਦੇਖ ਲਿਓ ਤੁਸੀਂ, ਮੈਨੂੰ ਚੱਕਣੇ ਪੈਣੀ ਹੈ। ਚਲੋ ਦੋਸਤੋ, ਘਰ ਪਹੁੰਚ ਗਏ ਆ, ਸਮਾਨ ਲੈ ਲਈਏ। ਚੱਕ ਆਟਾ ਖੰਡ। ਇਹ ਰੁੱਸਿਆ ਫਿਰਦਾ ਵਾ ਭੜੋਲਾ ਜਿਹਾ। ਚੱਕ ਆਟਾ ਖੰਡ ਚੱਕ।
ਦੇਖਣਾ ਸਮਾਨ
ਹੈਂ, ਕੀ ਸਮਾਨ ਦੇਖਣਾ ਤੂੰ ਇਹਦੇ 'ਚ?
ਦੇਖ ਲੈਣ ਦੋ।
ਤਾਂ ਅੱਗੇ ਕੀ ਸਮਾਨ ਵੇਖਣਾ?
ਮੇਲੇ 'ਚ ਵੀ ਨਹੀਂ ਰੋਕਿਆ।
ਮੇਲੇ 'ਚ ਨਹੀਂ ਰੋਕਿਆ, ਇਹਦੇ 'ਚੋਂ ਕੀ ਲੈਣਾ ਤੂੰ? ਉਹਦੇ ਕੋਲ ਕੁਛ ਹੋਣਾ ਵੀ ਨਹੀਂ ਚੱਜ ਦਾ। ਅੱਗੇ ਤੂੰ ਉਰੋਂ ਲੈਣੀ ਆ, ਐਵੇਂ ਲੈ ਲੈ ਕੇ ਅੰਦਰ ਸਿੱਟਦੀ ਰਹਿੰਦੀ ਆ ਸਮਾਨ, ਲੈਣਾ ਨਹੀਂ ਦੇਣਾ ਨਹੀਂ। ਚੱਲ ਘਰੇ, ਆਟਾ ਤਾਂ ਚੱਕ ਲਾ।
ਮੈਂ ਨੀ ਚੱਕਣਾ।
ਲੋ, ਆਹ ਕੰਮ ਆ ਕਿ ਮੈਂ ਨਹੀਂ ਚੱਕਣਾ।